ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV punjab ਤੇ ਮੈਂ ਮਨਦੀਪ ਸਿੰਘ ਬਲੋਕਪੁਰ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਜਿਹੜੀ ਹੋਣੀ ਹੈ, ਉਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਤੇ ਹੁਣ ਉਹਦੇ ਨਾਲ ਜੁੜੀ ਹੀ ਇੱਕ ਵੱਡੀ ਅਪਡੇਟ ਤੁਹਾਨੂੰ ਦੱਸਣ ਲੱਗਿਆ ਕਿ ਹੁਣ ਜਿਹੜੀ ਪੰਜਾਬ ਦੇ ਵਿੱਚ ਕਾਰੋਬਾਰੀਆਂ ਨੂੰ ਲੈ ਕੇ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ OTS ਦੇ ਦੋ ਫੈਸਲੇ ਸੀ ਜਿਹੜੇ ਉਹ ਲਏ ਗਏ ਨੇ ਕਾਰੋਬਾਰੀਆਂ ਨੂੰ ਲਾਭ ਦੇਣ ਦੇ ਲਈ। ਤੁਹਾਨੂੰ ਉਹ ਦੱਸਦੀ ਕਿ ਜਿਸ ਤਰ੍ਹਾਂ OTS ਦੀ ਸਕੀਮ ਨੂੰ ਕੈਬਨਿਟ ਦੇ ਵਿੱਚ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਹਨਾਂ ਦੇ ਵਿੱਚ ਪਹਿਲੀ ਸਕੀਮ ਲੈਂਡ ਇਨਸਾਮੈਂਟ ਸਕੀਮ ਹੈ। ਇਸ ਸਕੀਮ ਤਹਿਤ ਬਕਾਏ ਤੇ ਸਿਰਫ 8% ਵਿਆਜ ਲਗਾਇਆ ਜਾਵੇਗਾ। ਇਸ ਦੇ ਨਾਲ ਹੀ ਕੰਪਾਊਂਡਿੰਗ ਵਿਆਜ ਅਤੇ ਪੈਨਲਟੀ ਜਿਹੜੀ ਹੈ ਉਹ ਮਾਫ ਕਰ ਦਿੱਤੀ ਜਾਵੇਗੀ। ਜਿਹੜੀ ਦੂਜੀ ਯੋਜਨਾ ਹੈ, ਉਹਦੇ ਵਿੱਚ ਪ੍ਰਿੰਸੀਪਲ ਅਮਾਉਂਟ ਦੇ ਨਾਲ ਜੁੜੀ OTS scheme ਹੈ, ਜਿਸ 'ਚ 8% ਵਿਆਜ ਦੇਣਾ ਪਵੇਗਾ। ਲੋਕਾਂ ਦੀ ਸਹੂਲਤ ਦੇ ਲਈ ਵੀ ਦੋ ਹੈਲਪ ਕਾਊਂਟਰ ਵੀ ਸਥਾਪਿਤ ਕੀਤੇ ਜਾਣਗੇ। ਹੁਣ ਤੁਹਾਨੂੰ ਇੱਥੇ ਦੱਸ ਦਈਏ ਕਿ ਇਹ ਘੱਟੋ ਘੱਟ 4000 ਲੋਕਾਂ ਨੂੰ ਇਸ ਦਾ ਲਾਭ ਮਿਲੇਗਾ। ਦੋਵੇਂ OTS ਸਕੀਮਾਂ 31 ਦਸੰਬਰ 2025 ਤੱਕ ਲਾਗੂ ਰਹਿਣਗੀਆਂ। ਤੇ ਕੈਬਨਿਟ ਮੰਤਰੀ ਦੇ ਵੱਲੋਂ ਜਿਹੜੀ ਅੱਜ ਇਹ ਕੈਬਨਿਟ ਦੇ ਵਿੱਚ ਜਿਹੜੀ ਮੁੱਖ ਮੰਤਰੀ bhagwant mann ਦੀ ਅਗਵਾਈ ਦੇ ਵਿੱਚ ਜਿਹੜੀ ਇਹ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਨੇ, ਇਸ ਨੂੰ ਸੰਬੋਧਨ ਕਰਦਿਆਂ, ਪ੍ਰੈਸ ਕਾਨਫਰੰਸ ਕਰਦਿਆਂ, ਜਿੱਥੇ ਤਰੁਣਪ੍ਰੀਤ ਸਿੰਘ ਸੋਂਧ ਕੈਬਨਿਟ ਮੰਤਰੀ ਸੀ, ਉਸ ਦੇ ਨਾਲ ਹੀ ਸੰਜੀਵ ਅਰੋੜਾ ਬੈਠੇ ਦਿਖਾਈ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਇਸ ਦਾ ਸਾਰਾ ਸਿਹਰਾ ਉਹਨਾਂ ਦੇ ਵੱਲ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਮੁੱਖ ਮੰਤਰੀ bhagwant mann ਤੱਕ ਜਾਂ ਫਿਰ ਮੰਤਰੀ ਸੋਧ ਸਾਹਿਬ ਦੇ ਤੱਕ ਇਹ ਗੱਲ ਪਹੁੰਚਾਈ। ਜਦੋਂ ਮੈਂ ਜਿਹੜੇ ਕਾਰੋਬਾਰੀ ਸੀ, ਵਪਾਰੀ ਸੀ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ, ਜਿੱਥੇ ਉਹਨਾਂ ਨੇ ਇਹ ਗੱਲ ਕਿਹਾ ਸੀ ਸਾਡੇ ਲਈ ਇਹ ਇੱਕ ਕਦਮ ਰਹਿ ਗਿਆ ਵੀ ਜੇਕਰ ਇਹ ਤੁਸੀਂ ਕਰਾ ਦਿਓ। ਕਹਿੰਦੇ ਫਿਰ ਤੁਸੀਂ ਮੈਂ ਸਰਕਾਰ ਨੂੰ ਕਿਹਾ ਤਾਂ ਫਿਰ ਸਰਕਾਰ ਦੇ ਵੱਲੋਂ ਇਹ ਯਤਨ ਕੀਤਾ ਗਿਆ। ਆਓ ਪਹਿਲਾਂ ਤੁਸੀਂ ਇੱਕ ਵਾਰੀ ਇਹ ਸੁਣ ਲਿਓ, ਫਿਰ ਆਪਾਂ ਇਹਦੇ ਉੱਤੇ ਕਰਾਂਗੇ ਗੱਲਬਾਤ ਕਿ ਆਖਰਕਾਰ ਇਹ ਕੀ ਕੁਝ ਇਹਦੇ ਨਾਲ ਜੁੜਿਆ ਹੋਇਆ।
ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਆਨਰੇਬਲ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਆਨਰੇਬਲ ਇੰਡਸਟਰੀ ਮਿਨਿਸਟਰ ਤਰਨਦੀਪ ਸੋਹਣ ਜੀ ਦਾ ਔਰ ਚੇਅਰਮੈਨ PSIC ਦਾ ਔਰ ਸਾਰੇ ਅਫਸਰਾਂ ਦਾ ਕਿ ਜਿਹੜਾ ਇਹਨਾਂ ਨੇ ਇਹ ਸਕੀਮ ਲਿਆਈ ਹੈ। ਇਹ ਦੇਖੋ, ਇਹ ਸਕੀਮ ਇੰਡਸਟਰੀ, ਇਹ ਮੈਂ ਸੋਹਣ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਸਾਡੇ ਇੰਡਸਟਰੀ ਦੇ ਕੋਈ ਇਸ਼ੂ ਹੈ, ਮੈਂ ਮੀਟਿੰਗ ਕਰਨੀ ਹੈ ਤੁਹਾਡੇ ਨਾਲ, ਮੈਂ CM ਸਾਹਿਬ ਦੀ ਵੀ ਨਜ਼ਰ 'ਚ ਲਿਆਇਆ। ਇਹ ਕਹਿੰਦੇ ਚਲੋ ਠੀਕ ਆ, ਅਸੀਂ ਚੰਡੀਗੜ੍ਹ ਮੀਟਿੰਗ ਕਰਦੇ ਹਾਂ। ਦੇਖੋ, ਤਿੰਨ ਵੱਡੇ ਅਦਾਰੇ ਜਿਹੜੇ ਪੰਜਾਬ ਦੇ ਹੈਗੇ ਆ, ਇਹਨਾਂ ਦੇ ਇੰਡਸਟਰੀ ਦੀਆਂ ਐਸੋਸੀਏਸ਼ਨ ਹੈ, ਐਪੈਕਸ, CICU ਤੇ ਫਿੱਕੋ। ਮੈਂ ਤਿੰਨਾਂ ਨੂੰ ਕਿਹਾ ਮੈਨੂੰ ਰਿਟਨ 'ਚ ਦੱਸੋ ਤੁਹਾਡੇ ਕੀ ਕੀ ਮੁੱਦੇ ਹੈਗੇ ਆ।
ਤੁਸੀਂ ਮੰਨੋਗੇ ਨਹੀਂ, ਉਹਨਾਂ ਨੇ ਕਿਹਾ ਜੀ ਜਦੋਂ ਦੀ ਸਰਕਾਰ ਆਈ ਸਾਡੇ ਸਾਰੇ ਮੁੱਦੇ ਹੋ ਗਏ, ਤਿੰਨਾਂ ਨੇ ਇੱਕੋ ਮੁੱਦਾ ਲਿਖਿਆ ਜੀ, ਕੋਈ ਹੋਰ ਮੁੱਦਾ ਨਹੀਂ ਉਹਨਾਂ ਨੇ ਪਾਇਆ, ਇਹੀ ਕਿ ਸਾਡਾ OTS ਕਰਵਾ ਦਿਓ। ਕਿਉਂਕਿ OTS ਨਾ ਹੋਣ ਕਰਕੇ ਕੀ ਹੁੰਦਾ ਸੀਗਾ, ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ ਕਿ ਜੀ ਤੁਹਾਡਾ ਤਾਂ ਆਊਟਸਟੈਂਡਿੰਗ ਖੜਾ ਹੈ। ਇਹਨਾਂ ਨੂੰ ਅਪਰੂਵਲ ਨਹੀਂ ਮਿਲਦੇ ਸੀ, ਦੂਜੇ ਡਿਪਾਰਟਮੈਂਟ ਵਾਲੇ ਤੰਗ ਕਰਦੇ ਸੀ, ਚਾਹੇ ਨੈਸ਼ਨਲ ਸੀ, ਚਾਹੇ ਉਹ ਪੰਜਾਬ ਦੇ ਡਿਪਾਰਟਮੈਂਟ ਸੀ, ਚਾਹੇ ਬਾਹਰਲੇ ਡਿਪਾਰਟਮੈਂਟ ਸੀ। ਉਹ ਕਹਿੰਦੇ ਸੀ ਕਿ ਨਹੀਂ ਜੀ, ਪਹਿਲਾਂ ਤੁਸੀਂ NOC ਲਿਆਓ PSIC ਤੋਂ। PSIC ਕਹਿੰਦੀ ਸੀ ਤੁਸੀਂ NOC ਲੈਣੀ ਹੈ ਤਾਂ ਸਾਡੇ ਪੈਸੇ ਦਿਓ। ਉਹ ਚੱਕਰ 'ਚ ਫਸੇ ਹੋਏ ਸੀਗੇ ਇੱਧਰੋਂ ਉੱਧਰ। ਔਰ ਵਿਚਾਰੇ ਸਾਰੇ ਛੋਟੇ ਇੰਡਸਟਰੀਲਿਸਟ ਹੈ, ਇਹ ਸਾਰੇ SME MSME ਹੈ, ਔਰ ਉਹ ਅੱਜ ਇੰਨੇ ਖੁਸ਼ ਹੋਣਗੇ ਕਿਉਂਕਿ ਜਿੱਦਾਂ ਮੰਤਰੀ ਜੀ ਨੇ ਕਿਹਾ, ਉਹਨਾਂ ਨੇ ਮੰਗਿਆ ਹੀ 8%। ਮੇਰੇ ਖਿਆਲ ਉਹਨਾਂ ਦੇ ਸ਼ਾਇਦ ਦਿਮਾਗ 'ਚ ਹੋਊਗਾ ਕਿ ਅਸੀਂ 8% ਮੰਗੀਏ ਤੇ 9 ਤੇ ਹੋ ਜੂ, ਕਿਸੇ ਤੇ ਹੋ ਜੂ, ਪਰ ਦੇਖੋ ਇਹ ਸਰਕਾਰ ਹੈਗੀ ਹੈ ਜਿਨ੍ਹਾਂ ਨੇ 8% ਤੇ ਕਰਤਾ। ਉਹ ਮਤਲਬ ਕਿ ਇਹਦਾ ਇੰਨਾ ਕੁ ਬੈਨੀਫਿਟ ਇਹਨਾਂ ਨੂੰ, ਇੰਡਸਟਰੀ ਨੂੰ ਹੋਣਾ ਹੈ ਕਿ ਇੱਕ ਤਾਂ ਦੇਖੋ ਜਿਨ੍ਹਾਂ ਨੇ ਬੈਲੈਂਸ ਸ਼ੀਟ 'ਚ ਆਪਣੀ ਲਾਇਬਿਲਟੀ ਦਿਖਾਈ ਹੋਈ ਸੀ ਉਹ ਖਤਮ ਹੋ ਜੂ, ਉਹਨਾਂ ਦੀ ਬੈਲੈਂਸ ਸ਼ੀਟ ਬੈਟਰ ਹੋ ਜੂ। ਜੇ ਬੈਲੈਂਸ ਸ਼ੀਟ ਬੈਟਰ ਹੋ ਜੇ, ਬੈਂਕਾਂ ਵਾਲੇ ਵੀ ਪੈਸੇ ਜ਼ਿਆਦਾ ਦਿੰਦੇ ਆ ਤੁਹਾਨੂੰ ਕੰਮ ਕਰਨ ਲਈ। ਜਿੱਥੇ ਤੁਸੀਂ ਪ੍ਰੈਜ਼ੈਂਟ ਕਰਦੇ ਹੋ ਤੁਹਾਡੀ ਬੈਲੈਂਸ ਸ਼ੀਟ ਬੈਟਰ ਹੋ ਜਾਂਦੀ ਹੈ। ਹੁਣ ਮੈਂ ਤੁਹਾਨੂੰ ਦੱਸਦਾ, ਅੱਜ ਮੈਂ ਇੰਡਸਟਰੀ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ 8% ਕਹਿ ਰਹੇ ਹੋ, ਤੁਹਾਨੂੰ ਕਿੰਨਾ ਕੁ ਫਾਇਦਾ ਹੋਊਗਾ? ਉਹ ਕਹਿੰਦੇ ਆ ਜੀ 2160 ਰੁਪਏ। ਇਹ ਇੰਡਸਟਰੀ ਵਾਲਿਆਂ ਨੇ ਫਿਗਰ ਦਿੱਤੀ ਹੈ, ਮੈਂ ਡਿਪਾਰਟਮੈਂਟ ਤੋਂ ਨਹੀਂ ਲਿੱਤੀ। ਇੰਡਸਟਰੀ ਵਾਲਿਆਂ ਨੇ ਕਿਹਾ ਜੇ 2016 ਦੀ ਡਿਮਾਂਡ ਸੀ ਤਾਂ 2160 ਰੁਪਏ ਗੱਜ ਦਾ ਸਾਨੂੰ ਫਾਇਦਾ ਹੋ ਜਾਊਗਾ। ਸੋ ਇਹ ਬਹੁਤ ਵੱਡਾ ਫਾਇਦਾ ਸਰਕਾਰ ਨੇ ਦਿੱਤਾ। ਉਹਨਾਂ ਨੇ ਪੂਰਾ ਇੱਕ ਮੈਨੂੰ ਐਗਜ਼ਾਮਪਲ ਬਣਾ ਕੇ ਦਿੱਤਾ ਵੀ ਕਿੰਨਾ ਕਿ ਕੰਪਾਊਂਡਿੰਗ ਹੋ ਜਾਂਦਾ ਹੈ, ਮਤਲਬ ਜਿੰਨਾ ਪ੍ਰਿੰਸੀਪਲ ਸੀ ਉਸ ਤੋਂ ਵੱਧ ਕੰਪਾਊਂਡ ਪੈ ਕੇ ਇੰਟਰਸਟ ਹੋ ਜਾਂਦਾ ਸੀਗਾ। ਸੋ ਇਹ ਬੜਾ ਵੱਡਾ ਫਾਇਦਾ ਹੈ ਔਰ ਮੈਂ ਵੰਸ ਅਗੇਨ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਔਰ ਮੈਂ ਇੰਡਸਟਰੀ ਨੂੰ ਭਰੋਸਾ ਦੇਣਾ ਚਾਹੁੰਦਾ ਆਪਣੇ ਲੀਡਰਾਂ ਦੇ ਭਰੋਸੇ ਦੇ ਨਾਲ, ਔਰ ਜੋ ਮੰਤਰੀ ਜੀ ਨੇ ਹੁਣੇ ਕਿਹਾ ਕਿ ਤੁਹਾਡੇ ਹੋਰ ਵੀ ਜਿਹੜੇ ਮੁੱਦੇ ਆ ਉਹ ਖੁੱਲ੍ਹ ਕੇ ਸਾਡੇ ਕੋਲ ਆਓ ਔਰ ਹੋਣਗੇ। ਔਰ ਇੱਕ ਜੋ ਮੈਨੂੰ ਪਤਾ ਲੱਗਿਆ, ਇੱਥੇ MD PSIC ਵੀ ਬੈਠੇ ਆ, ਕਿ ਇੱਕ ਅਲੱਗ ਕਾਊਂਟਰ ਬਣੇਗਾ ਇਹਦੇ ਲਈ, ਰਾਈਟ?
ਯੈਸ।
ਇੱਕ ਅਲੱਗ ਕਾਊਂਟਰ ਬਣੇਗਾ ਜੀ ਜਿੱਥੇ ਇੰਡਸਟਰੀਲਿਸਟ ਆਉਣਗੇ ਉਹਨਾਂ ਨੂੰ, ਹਾਂ, ਦੋ ਕਾਊਂਟਰ ਬਣਨਗੇ।
ਦੋ ਕਾਊਂਟਰ ਬਣਾ।
ਔਰ ਉਹਦੇ 'ਚ ਇਹ ਨਹੀਂ ਕਿ ਐਸ ਅਫਸਰ ਕੋਲ ਪਹਿਲਾਂ ਚਲੇ ਗਏ, ਉਹਨੇ ਦੋ ਕਾਗਜ਼ ਮੰਗਾ ਲਏ, ਉਹ ਜਦੋਂ ਦੋ ਲੈ ਜਾਓ ਦੋ ਹੋਰ ਕਾਗਜ਼ ਮੰਗਾ ਲਏ, ਨਾ, ਅਲੱਗ ਕਾਊਂਟਰ ਹੋਏਗਾ, ਸਿੰਗਲ ਵਿੰਡੋ ਤਰੀਕੇ ਹੋਏਗਾ। ਉਹ ਜਾਣਗੇ, ਆਪਣੇ ਪੈਸੇ ਜਮ੍ਹਾਂ ਕਰਾਉਣਗੇ, ਉਹਨਾਂ ਨੂੰ NOC ਮਿਲ ਜੂ ਜਾਂ ਨੋ ਡਿਊ ਸਰਟੀਫਿਕੇਟ ਮਿਲ ਜਾਏਗਾ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਜਿਹੜੇ ਸੰਜੀਵ ਅਰੋੜਾ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਆਪਣੇ ਵੱਲੋਂ ਵਿਚਾਰ ਸੀ ਉਹਨਾਂ ਦੇ ਉਹ ਦਿੱਤੇ ਗਏ ਨੇ, ਜਿੱਥੇ ਮੰਤਰੀ ਸਾਹਿਬ ਸੋਧ ਸਾਹਿਬ ਸੀ ਉੱਥੇ ਹੀ ਉਹਨਾਂ ਦੇ ਵੱਲੋਂ ਵੀ ਵਿਚਾਰ ਦਿੱਤੇ ਗਏ। ਹੁਣ ਸਿਆਸੀ ਗਲਿਆਰਿਆਂ ਦੇ ਵਿੱਚ ਇਹੀ ਚਰਚਾ ਕਿ ਜਿਹੜੀ ਇਹਦਾ ਸਾਰਾ ਕ੍ਰੈਡਿਟ ਸੀ ਜਾਂ ਫਿਰ ਇਹ ਵਪਾਰੀ ਵਾਲਾ ਸੀ, ਇਹ ਪੱਛਮੀ ਜਿਹੜੀ ਲੁਧਿਆਣਾ, ਇੱਥੇ ਲੁਧਿਆਣਾ ਦੀ ਚੋਣ ਹੋਣੀ ਹੈ ਜਿਮਨੀ, ਉਸ ਤੋਂ ਪਹਿਲਾਂ ਸਾਰਾ ਕ੍ਰੈਡਿਟ ਸੰਜੀਵ ਅਰੋੜਾ ਨੂੰ ਦਿੱਤਾ ਜਾ ਰਿਹਾ। ਉਸਦੇ ਕਰਕੇ ਹੁਣ ਗੱਲ ਇੱਥੇ ਇਹ ਵੀ ਸਾਹਮਣੇ ਆ ਰਹੀ ਹੈ ਕਿ ਜਿਹੜੀ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਚੱਲ ਪਈ ਹੈ ਕਿ ਉਹਨਾਂ ਨੂੰ ਇੱਥੋਂ ਜਿਤਾ ਕੇ ਉਹਨਾਂ ਨੂੰ ਕੈਬਨਿਟ ਦੇ ਵਿੱਚ ਮੰਤਰੀ ਵੀ ਬਣਾਇਆ ਜਾਵੇਗਾ। ਇਹ ਵੀ ਵੱਡੀ ਤੁਹਾਨੂੰ ਜਿਹੜੀ ਹਲਚਲ ਹੈ ਉਹ ਦੱਸਣ ਲੱਗਿਆ, ਕਿਉਂਕਿ ਹਾਲੇ ਫਿਲਹਾਲ ਚੋਣ ਦਾ ਐਲਾਨ ਹੋਣਾ ਕੀ ਕੁਝ ਹੈ, ਕਿਉਂਕਿ ਚਰਚਾਵਾਂ ਪਹਿਲਾਂ ਹੀ ਚੱਲ ਪਈਆਂ ਸੀ। ਜਦੋਂ ਸੰਜੀਵ ਅਰੋੜਾ ਦੀ ਟਿਕਟ ਅਨਾਉਂਸ ਨਹੀਂ ਹੋਈ ਸੀ ਤਾਂ ਉੱਥੋਂ ਅਨਾਉਂਸਮੈਂਟ ਇਹ ਪਹਿਲਾਂ ਹੀ ਹੋ ਗਈ ਸੀ ਸਿਆਸੀ ਗਲਿਆਰਿਆਂ ਦੇ ਵਿੱਚ ਕਿ ਉੱਥੇ ਸੰਜੀਵ ਅਰੋੜਾ ਦੀ ਜਿਹੜੀ ਮੈਂਬਰਸ਼ਿਪ ਦੀ ਰਾਜ ਸਭਾ ਦੀ ਹੈ, ਉਹਦੀ ਥਾਂ ਦੇ ਉੱਤੇ ਕਿਸੇ ਹੋਰ ਦਿੱਲੀ ਵਾਲੇ ਲੀਡਰ ਨੂੰ, ਭਾਵੇਂ ਅਰਵਿੰਦ ਕੇਜਰੀਵਾਲ ਹੋਣ ਜਾਂ ਫਿਰ ਮਨੀਸ਼ ਸਿਸੋਦੀਆ ਹੋਣ, ਉਹਨਾਂ ਨੂੰ ਭੇਜਿਆ ਜਾ ਸਕਦਾ ਹੈ। ਪਰ ਇਹ ਨਾਲ ਹੀ ਉਹ ਇਹ ਵੀ ਗੱਲ ਕਹੀ ਉਹਨਾਂ ਨੂੰ ਇੱਥੇ ਵਿਧਾਨ ਸਭਾ ਦੀ ਚੋਣ ਲੜਾਈ ਜਾ ਸਕਦੀ ਹੈ, ਚੋਣ ਲੜਾਉਣ ਤੋਂ ਬਾਅਦ ਇੱਥੇ ਵਿਧਾਨ ਸਭਾ ਦੇ ਵਿੱਚ ਮੰਤਰੀ ਵੀ ਬਣਾਇਆ ਜਾਵੇਗਾ। ਜਦ ਕਿ ਇੱਕ ਜਿਹੜੀ ਚਰਚਾ ਸੀ ਉਹ ਤਾਂ ਪੂਰੀ ਹੋ ਗਈ ਹੈ ਵੀ ਹਾਂ ਉਹਨਾਂ ਨੂੰ ਜਿਹੜੀ ਚੋਣ ਹੈ ਉਹ ਲੜਾਈ ਜਾ ਰਹੀ ਹੈ। ਹੁਣ ਜੇਕਰ ਜਿੱਤਦੇ ਆ ਤਾਂ ਜਿੱਤਣ ਤੋਂ ਬਾਅਦ ਉੱਥੇ ਜਿਹੜੀ ਸਰਕਾਰ ਦੇ ਵਿੱਚ ਮੰਤਰੀ ਬਣਦੇ ਆ ਜਾਂ ਨਹੀਂ ਬਣਦੇ, ਉਹ ਹਾਲੇ ਸਸਪੈਂਸ ਬਾਕੀ ਹੈ ਹਾਲੇ। ਪਰ ਹੁਣ ਇੱਥੇ ਗੱਲਬਾਤ ਇਹੀ ਹੈ ਵੀ ਜਿਹਦੇ ਮੁੱਖ ਮੰਤਰੀ bhagwant mann ਦੇ ਨਾਲ ਵੀ ਕੈਬਨਿਟ ਦੀ ਮੀਟਿੰਗ ਤੋਂ ਪਹਿਲਾਂ ਉਹਨਾਂ ਨੇ ਗੱਲਬਾਤ ਕੀਤੀ, ਗੱਲਬਾਤ ਕਰਨ ਤੋਂ ਬਾਅਦ ਫੋਟੋ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਪਾਈ ਗਈ, ਉਹਦੇ ਇਹ ਚੀਜ਼ ਦਿਖਾਇਆ ਗਿਆ ਜਿਹੜੀ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ ਇਹਦੇ ਨਾਲ ਸੰਬੰਧਿਤ ਗੱਲਬਾਤ ਹੈ, ਕਿਉਂਕਿ ਲੋਕਾਂ ਦੇ ਵਿੱਚ ਅਗਰ ਉੱਥੇ ਵਪਾਰੀ ਵਰਗ ਨੂੰ ਲੈ ਕੇ ਉੱਥੇ ਇੱਕ ਰਾਹਤ ਜਾਂ ਕਹਿ ਲਈਏ ਕ੍ਰੈਡਿਟ ਲੈਣ ਦੇ ਲਈ ਆਮ ਆਦਮੀ ਪਾਰਟੀ ਦਾ ਇਹ ਪਹਿਲਾ ਇੱਕ ਜਿਹੜਾ ਏਜੰਡਾ ਸੀ ਜਿਹੜੀ ਪੱਛਮੀ ਚੋਣ ਨੂੰ ਲੈ ਕੇ। ਹੁਣ ਇੱਥੇ ਬੇਹੱਦ ਦੇਖਣਾ ਖਾਸ ਇਹੀ ਹੋਵੇਗਾ, ਕਿਉਂਕਿ ਹੁਣ ਦੂਜੀਆਂ ਪਾਰਟੀਆਂ ਦੇ ਵੱਲੋਂ ਵੀ ਤਿਆਰੀਆਂ ਜਿੱਥੇ ਖਿੱਚੀਆਂ ਜਾ ਰਹੀਆਂ ਨੇ, ਹੋ ਸਕਦਾ ਹੈ ਕਿ ਗੋਗੀ ਦਾ ਜਿਹੜਾ MLA ਸੀ ਉਸਦਾ ਪਰਿਵਾਰ ਨੂੰ ਟਿਕਟ ਨਹੀਂ ਦਿੱਤੀ ਗਈ, ਜਾਂ ਫਿਰ ਭਾਵੇਂ ਪਾਰਟੀ ਦੇ ਕੁਝ MLA ਦੇ ਵੱਲੋਂ ਇਹ ਗੱਲ ਕਹੀ ਗਈ ਹੈ ਉਹਨਾਂ ਨੂੰ ਪਾਰਟੀ ਦੇ ਵਿੱਚ ਦੂਜੇ ਥਾਂ ਦੇ ਉੱਤੇ ਐਡਜਸਟਮੈਂਟ ਕੀਤਾ ਜਾਵੇਗਾ, ਕਿਉਂਕਿ ਦੂਜੇ ਪਾਸੇ ਜਿਹੜੇ ਸਿਆਸੀ ਮਾਹਿਰ ਆ ਉਹ ਕਹਿੰਦੇ ਸੀ ਵੀ ਉਸ ਪਰਿਵਾਰ ਨੂੰ ਟਿਕਟ ਮਿਲਣੀ ਚਾਹੀਦੀ ਸੀ, ਕਿਉਂਕਿ ਜਿਹੜੀ ਹਮਦਰਦੀ ਹੈ, ਹਮਦਰਦੀ ਵੋਟ ਹੁੰਦੀ ਹੈ ਜਿਹੜੀ ਪਾਰਟੀ ਦੀ, ਉਹ ਉਹਨਾਂ ਨੂੰ ਭੁਗਤਾਨ ਹੋ ਸਕਦੀ ਸੀ। ਸਰਕਾਰ ਦੇ ਹਾਲੇ 2 ਸਾਲ ਪਏ ਨੇ ਇਸ ਨੂੰ ਲੈ ਕੇ। ਦੂਜੇ ਚਰਚਾਵਾਂ ਇਹ ਵੀ ਨੇ ਕਿ ਗੋਗੀ ਪਰਿਵਾਰ ਦੇ ਨਾਲ ਦੂਜੀਆਂ ਪਾਰਟੀਆਂ ਵੀ ਨੇ ਜਿਹੜੀਆਂ, ਭਾਵੇਂ ਦੂਜੀਆਂ ਪਾਰਟੀਆਂ ਜਿਹੜੀ ਪੰਜਾਬ ਦੇ ਪ੍ਰਮੁੱਖ ਪਾਰਟੀਆਂ ਨੇ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਸੰਪਰਕ ਸਾਧਣ ਦੀਆਂ ਕੋਸ਼ਿਸ਼ ਕਰ ਰਹੀਆਂ ਨੇ ਕਿ ਹੋ ਸਕਦਾ ਕਿ ਉਹ ਆਪਣੇ ਪਾਰਟੀ ਦੇ ਵੱਲੋਂ ਉਹਨਾਂ ਨੂੰ ਉਮੀਦਵਾਰ ਖੜ੍ਹਾ ਕਰ ਦੇਣ। ਇਹ ਵੀ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਹੁਣ ਜਿਹੜੀ ਸੰਜੀਵ ਅਰੋੜਾ ਦੇ ਵੱਲੋਂ ਹੁਣ ਇੱਥੇ ਉਮੀਦਵਾਰ ਦੇ ਮੈਦਾਨ ਦੇ ਵਿੱਚ ਨਿਤਰਿਆ ਗਿਆ, ਉਹਨਾਂ ਦੇ ਵੱਲੋਂ ਪਹਿਲਾਂ ਹੀ ਲੋਕ ਜਿਹੜੇ ਲੁਧਿਆਣਾ ਦੇ ਕਾਰੋਬਾਰੀ ਸੀ ਉਹਨਾਂ ਦੇ ਲਈ ਜਿਹੜਾ ਵਾਅਦਾ ਸੀ ਉਹ ਪੂਰਾ ਕੀਤਾ ਗਿਆ। ਹੁਣ ਇਹਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲੇਗਾ? ਹੁਣ ਇਹ ਤਾਂ ਗੱਲ ਕਲੀਅਰ ਹੈ ਕਿ ਜਿਹੜੀ ਜਿਮਨੀ ਚੋਣ ਹੋਣੀ ਇਹਦੇ ਉੱਤੇ ਪੂਰੇ ਸਿੰਗ ਫਸਣਗੇ। ਸਿੰਗ ਫਸਣ ਵੀ ਕਿਉਂ ਨਾ, ਕਿਉਂਕਿ ਇਸ ਵਕਤ ਜਿਹੜੀ ਦੂਜੀਆਂ ਪਾਰਟੀਆਂ ਭਾਵੇਂ ਕਾਂਗਰਸ ਹੋਵੇ ਜਾਂ ਫਿਰ ਦੂਜੀਆਂ ਪਾਰਟੀਆਂ, ਉਹਨਾਂ ਨੇ ਇਹੀ ਪ੍ਰਚਾਰ ਕਰਨਾ ਕਿ ਜੇਕਰ ਸੰਜੀਵ ਅਰੋੜਾ ਇੱਥੋਂ ਜਿੱਤ ਜਾਂਦੇ ਆ ਤਾਂ ਇਹਨਾਂ ਦੀ ਥਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਜਾਂ ਫਿਰ ਮਨੀਸ਼ ਸਿਸੋਦੀਆ ਰਾਜ ਸਭਾ ਜਾਣਗੇ ਪੰਜਾਬ ਤੋਂ। ਜੇਕਰ ਇਹ ਉੱਥੇ ਭੇਜੇ ਹੋਏ ਨੇ ਰਾਜ ਸਭਾ, ਰਾਜ ਸਭਾ ਤੋਂ ਇੱਥੇ ਲਿਆਉਣਾ ਪੰਜਾਬ ਦੇ ਵਿੱਚ ਕੀ ਇਹਨਾਂ ਦਾ ਉਹ ਰੋਲ ਸੀ, ਕਿਉਂਕਿ ਹੋਰ ਥੋੜ੍ਹੇ ਪਾਰਟੀ ਕੋਲ ਲੀਡਰ ਸੀ, ਪਾਰਟੀ ਦੇ ਕੋਲ ਹੋਰ ਵੀ ਲੀਡਰ ਸੀ। ਕਿਤੇ ਨਾ ਕਿਤੇ ਜਿਹੜੀ ਦਿੱਲੀ ਨੂੰ ਇਹਨਾਂ ਨੇ ਇੱਥੋਂ ਰਾਜ ਸਭਾ ਦੇ ਵਿੱਚ ਇੱਕ ਹੋਰ ਨੂੰ ਭੇਜਣਾ, ਇਹ ਤਾਂ ਕਰਕੇ ਕੀਤਾ ਗਿਆ। ਇਹ ਪ੍ਰਚਾਰ ਵੀ ਵਿਰੋਧੀਆਂ ਦੇ ਵੱਲੋਂ ਹੁਣ ਤੋਂ ਹੀ ਸ਼ੁਰੂ ਕਰ ਦਿੱਤਾ ਗਿਆ ਕਰਨਾ। ਹਲੇ ਵੋਟਾਂ ਦੇ ਵਿੱਚ ਇਸ ਪ੍ਰਚਾਰ ਨੇ ਸਿਖਰਾਂ ਤੇ ਜਾਣਾ। ਸੋ ਫਿਲਹਾਲ ਤੁਸੀਂ ਕੀ ਸੋਚਦੇ ਹੋ, ਜਿਸ ਤਰ੍ਹਾਂ ਇਹ ਸਾਰਾ ਅੱਜ ਮੀਟਿੰਗ ਨੂੰ ਲੈ ਕੇ ਜਾਂ ਫਿਰ ਜੋ ਕੁਝ ਹੋਇਆ, ਇਹਦੇ ਬਾਬਤ ਤੁਹਾਡੇ ਕੀ ਵਿਚਾਰ ਨੇ? ਤੁਸੀਂ ਵਿਚਾਰ ਆਪਣੇ ਜ਼ਰੂਰ ਦਿਓ। ਧੰਨਵਾਦ।